ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੀ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਦਿਵਸ ਮੌਕੇ ਕੀਤਾ ਉਹਨਾਂ ਨੂੰ ਕੋਟ-ਕੋਟ ਪ੍ਰਣਾਮ। ਕਿਹਾ ਕਿ ਗੁਰੂ ਜੀ ਦੀਆਂ ਸਿੱਖਿਆਵਾਂ ਤੇ ਸਿਦਕ ਨੇ ਸਮੁੱਚੀ ਕੌਮ ਦੇ ਲਈ ਚਾਨਣ ਮੁਨਾਰਾ। ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਨੇ ਤਰਨਤਾਰਨ ਵਿਖੇ ਕੀਤਾ ਪਾਰਟੀ ਦੇ ਉਮੀਦਵਾਰ ਹਰਮੀਤ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ। ਮੁੱਖ ਮੰਤਰੀ ਨੇ ਐਲਾਨ ਕੀਤਾ ਹੈ ਕਿ ਅੱਜ ਹੜ੍ਹ ਪ੍ਰਭਾਵਿਤ ਕਿਸਾਨਾਂ ਦੇ ਲਈ ਵੰਡੇ ਜਾਣਗੇ ਕਣਕ ਦੇ ਮੁਫਤ ਬੀਜ।
ਅੱਜ ਸ਼ਾਮ ਨੂੰ ਜਿਹੜਾ ਹੜ੍ਹਾਂ ਤੋਂ ਪ੍ਰਭਾਵਿਤ ਜਿਹੜਾ ਇਲਾਕਾ ਹੈ, ਉਹਨਾਂ ਨੂੰ ਕਣਕ ਦੇ ਬੀਜ ਜਿਹੜੇ ਆਪਾਂ ਵਾਅਦਾ ਕੀਤਾ ਸੀਗਾ ਕਿ 1,85,000 ਕੁਇੰਟਲ, 1,85,000 ਕੁਇੰਟਲ ਬੀਜ ਜਿਹੜਾ ਉਹ ਫ੍ਰੀ ਦੇਵਾਂਗੇ। ਉਹਦੇ ਚੋਂ ਕੁਝ ਜਿਹੜੇ ਟਰੱਕ ਨੇ ਬੀਜ ਨਾਲ ਭਰੇ ਹੋਏ, ਉਹ ਵੀ ਅੱਜ ਹਰੀਆਂ ਝੰਡੀਆਂ ਦੇ ਕੇ ਪਿੰਡਾਂ ਵੱਲ ਨੂੰ ਰਵਾਨਾ ਕਰਨੇ ਆ। ਜੋ ਵਾਅਦਾ ਕੀਤਾ ਸੀ ਉਹਦੇ ਮੁਤਾਬਕ ਆਪਾਂ ਕਿਸਾਨੀ ਨੂੰ, ਮਜ਼ਦੂਰੀ ਨੂੰ ਲੀਹ ਤੇ ਲੈ ਕੇ ਆਉਣਾ, ਜੋ ਹੜ੍ਹਾਂ ਕਰਕੇ ਨੁਕਸਾਨ ਹੋਇਆ। ਮਾਵਾਂ ਭੈਣਾਂ ਵੀ ਖੜੀਆਂ ਨੇ, ਬਹੁਤ ਬਹੁਤ ਧੰਨਵਾਦ। ਜਦੋਂ ਮਾਵਾਂ ਦਾ ਆਸ਼ੀਰਵਾਦ ਮਿਲ ਜੇ, ਭੈਣਾਂ ਦੀਆਂ ਦੁਆਵਾਂ ਮਿਲ ਜਾਣ, ਤਾਂ ਕੋਈ ਦੁਨੀਆ ਦੀ ਤਾਕਤ ਜਿਹੜੀ ਹੈ ਬੰਦੇ ਨੂੰ ਮੰਜ਼ਿਲ ਤੇ ਜਾਣ ਤੋਂ ਰੋਕ ਨਹੀਂ ਸਕਦੀ।
ਪੰਜਾਬ ਦੀਆਂ ਲਿੰਕ ਸੜਕਾਂ ਦੀ ਗੁਣਵੱਤਾ ਦੀ ਜਾਂਚ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਣਾਈ ਗਈ ਸੀਐਮ ਫਲਾਈਂਗ ਸਕੁਐਡ ਵਿਖਾਈ ਦੇ ਰਹੀ ਹੈ ਐਕਸ਼ਨ ਮੋਡ ਦੇ ਵਿੱਚ। ਫਰੀਦਕੋਟ ਵਿਖੇ ਸੜਕਾਂ ਦੀ ਮੁਰੰਮਤ ਦੇ ਕੰਮਾਂ ਦਾ ਲਿਆ ਜਾਇਜ਼ਾ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਯੂਨੀਵਰਸਿਟੀ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਵਾਉਣ ਦੇ ਲਈ ਯੂਨੀਵਰਸਿਟੀ ਪ੍ਰਸ਼ਾਸਨ ਤੋਂ ਮੰਗੀ ਗਈ ਸੀ ਇਜਾਜ਼ਤ, ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਨਹੀਂ ਦਿੱਤੀ ਇਜਾਜ਼ਤ। ਤਾਂ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਕੀਤੀ ਇਸ ਦੀ ਨਿੰਦਾ ਤੇ ਨਾਲ ਹੀ ਵਾਈਸ ਚਾਂਸਲਰ ਨੂੰ ਲਿਖਿਆ ਪੱਤਰ।
ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹਾਦਤ ਨੂੰ ਸਮਰਪਿਤ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਨੂੰ, ਜਿਹਦੀ ਕਰਵਾਉਣ ਦੀ ਇਜਾਜ਼ਤ ਪੰਜਾਬ ਯੂਨੀਵਰਸਿਟੀ ਅਥਾਰਟੀ ਨੇ ਰਿਜੈਕਟ ਕੀਤੀ ਹੈ, ਮੈਨੂੰ ਲੱਗਦਾ ਇਸ ਤੋਂ ਮੰਦਭਾਗਾ ਤੇ ਦੁਖਦਾਈ ਪਹਿਲੂ ਨਹੀਂ ਹੋ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ ਉਹ ਬੇਮਿਸਾਲ ਹੈ, ਲਾਮਿਸਾਲ ਹੈ। ਉਹਨਾਂ ਨੇ ਸਿਰਫ ਮਾਨਵਤਾ ਦੀ ਰੱਖਿਆ ਲਈ ਹੀ ਨਹੀਂ, ਇਸ ਦੇਸ਼ ਦੇ ਧਰਮ ਔਰ ਕਲਚਰ ਨੂੰ ਬਚਾਉਣ ਲਈ ਆਪਣਾ ਸਰਬੰਸ ਵਾਰਿਆ। ਮੈਂ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਕਹਿਣਾ ਚਾਹੁੰਦਾ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹਾਦਤ ਦਾ ਇਤਿਹਾਸ ਹੈ ਉਹ ਤੇ ਸਾਨੂੰ ਆਪਣੇ ਸਿਲੇਬਸ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਇਹ ਤੇ ਸਾਡਾ ਪ੍ਰੇਰਣਾ ਦਾ ਜਰੀਆ ਹੈ ਔਰ ਇਹ ਜਿਹੜੇ ਇਤਿਹਾਸ ਹੈ, ਇਹਦੇ ਤੋਂ ਇਨਸਪਾਇਰ ਹੋ ਕੇ ਹੀ ਨੌਜਵਾਨਾਂ ਨੇ ਆਪਣੇ ਮੁਲਕ ਲਈ, ਆਪਣੇ ਪੰਜਾਬ ਲਈ ਜਿਹੜਾ ਹੈ ਇੱਕ ਬਿਹਤਰ ਭਵਿੱਖ ਦੀ ਕਲਪਨਾ ਕਰਨੀ ਹੈ, ਬਿਹਤਰ ਇਨਸਾਨੀਅਤ ਮਾਹੌਲ ਦੀ ਕਲਪਨਾ ਕਰਨੀ ਹੈ। ਜੇ ਤੁਸੀਂ ਪੰਜਾਬ ਯੂਨੀਵਰਸਿਟੀ ਵਰਗੇ ਅਦਾਰੇ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਨੂੰ ਸਮਰਪਿਤ, ਉਹਨਾਂ ਦੇ ਇਤਿਹਾਸ ਨੂੰ ਸਮਰਪਿਤ ਸੈਮੀਨਾਰ ਕਰਾਉਣ ਦੀ ਇਜਾਜ਼ਤ ਨਹੀਂ ਦੇ ਸਕਦੇ, ਮੈਨੂੰ ਲੱਗਦਾ ਹੈ ਵੀ ਕਿਸੇ ਵੀ ਡੈਮੋਕ੍ਰੈਟਿਕ ਇੰਸਟੀਟਿਊਸ਼ਨ 'ਚ, ਸੰਵਿਧਾਨਿਕ ਸੰਸਥਾ 'ਚ, ਉਹ ਵੀ ਜਿੱਥੇ ਪੜ੍ਹਾਈ ਲਿਖਾਈ ਹੁੰਦੀ ਹੋਵੇ, ਉੱਥੇ ਮੈਨੂੰ ਲੱਗਦਾ ਇਸ ਤੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ। ਤੁਸੀਂ ਇਜਾਜ਼ਤ ਨਹੀਂ ਦੇ ਰਹੇ। ਔਰ ਮੈਨੂੰ ਪਤਾ ਹੈ ਵਾਈਸ ਚਾਂਸਲਰ ਸਾਹਿਬ, ਤੁਹਾਡੇ ਜਿਹੜੇ ਆਕਾ ਦਿੱਲੀ 'ਚ ਬੈਠੇ ਆ, ਜਿਹੜੇ ਲਗਾਤਾਰ ਇਹ ਚਾਹੁੰਦੇ ਨਹੀਂ ਆ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੀ ਜਿਹੜੀ ਸਰੋਤ ਹੈ, ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਇਤਿਹਾਸ ਹੈ, ਉਹ ਨੌਜਵਾਨਾਂ ਤੱਕ ਜਾਵੇ। ਔਰ ਤੁਹਾਨੂੰ ਜਿਹੜਾ ਉੱਥੋਂ ਹੁਕਮ ਹੋਇਆ, ਤੁਸੀਂ ਉਹਦਾ ਪਾਲਣਾ ਕਰ ਰਹੇ ਹੋ, ਲੇਕਿਨ ਮੈਨੂੰ ਲੱਗਦਾ ਇਹ ਬਹੁਤ ਹੀ ਮੰਦਭਾਗਾ ਹੈ। ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ। ਔਰ ਮੈਂ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ, ਜਿਹੜੇ ਸਾਡੇ honourable vice chancellor madam Renu Vij ji ਹੈ, ਕਿ ਇਮੀਡੀਏਟਲੀ ਵਿਦਿਆਰਥੀਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਨਾਲ ਸੰਬੰਧਿਤ 350 ਸਾਲਾ ਸ਼ਹਾਦਤ ਨੂੰ ਸੰਬੰਧਿਤ ਇਸ ਸਮਾਗਮ ਦੀ, ਇਸ ਸੈਮੀਨਾਰ ਦੀ ਇਜਾਜ਼ਤ ਦਿੱਤੀ ਜਾਵੇ।
ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਦਿੱਲੀ ਦੇ ਕੈਬਨਿਟ ਮਿਨਿਸਟਰ ਮਨਜਿੰਦਰ ਸਿੰਘ ਸਿਰਸਾ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਮੌਕੇ ਕਰਵਾਏ ਜਾ ਰਹੇ ਪੰਜਾਬ ਸਰਕਾਰ ਦੇ ਸਮਾਗਮਾਂ ਵਿੱਚ ਹਿੱਸਾ ਲੈਣ ਲਈ ਦਿੱਤਾ ਸੱਦਾ ਪੱਤਰ। ਪੰਜਾਬੀ ਗਾਇਕ Gulab Sidhu ਵੱਲੋਂ ਆਪਣੇ ਇੱਕ ਗੀਤ ਦੇ ਵਿੱਚ ਸਰਪੰਚਾਂ ਦੇ ਖਿਲਾਫ ਵਰਤੀ ਗਈ ਸ਼ਬਦਾਵਲੀ ਦੇ ਚਲਦੇ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਸਰਪੰਚਾਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਕੀਤੀ ਇੱਕ ਬੈਠਕ ਤੇ ਨਾਲ ਹੀ ਪ੍ਰਸ਼ਾਸਨ ਨੂੰ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਵੀ ਕੀਤੀ ਮੰਗ।
ਬਹੁਤ ਹੀ ਸਾਨੂੰ ਦੁੱਖ ਲੱਗਿਆ, ਇੱਕ Gulab Sidhu ਨੇ ਗੀਤ ਕੱਢਿਆ ਗਾ, ਉਹਨੇ ਇੰਨਾ ਕੁ ਮੰਦਾ ਬੋਲਿਆ ਸਾਡੇ sarpanch ਭਰਾਵਾਂ ਨੂੰ ਤੇ ਨਾਲ ਹੀ ਉਹਨੇ ਇੱਕ ਪਿੰਡ ਨੂੰ, ਜਿਵੇਂ ਕਹਿੰਦੇ ਹੁੰਦੇ ਆ ਗਾਲ ਵਾਂਗੂ ਗਾਲ ਹੀ ਕੱਢੀ ਆ। ਨਾਲ ਹੀ ਤਾਂ ਉਹਨੇ ਕਹਿਤਾ ਵੀ ਮੈਂ ਪਿੰਡ ਕੁੱਟ ਦੂੰ, ਨਾਲੇ sarpanch ਕੁੱਟ ਦੂੰ। ਇਹਦਾ ਸਾਨੂੰ ਇੰਨਾ ਕੁ ਦੁੱਖ ਲੱਗਿਆ। ਅਸੀਂ ਇਹ ਤੇ ਘਟੀਆ ਜਿਹੜੀ ਇਹਦੀ ਇਹ ਸੋਚ ਹੈਗੀ, ਇਹਦੀ ਸਖਤ ਸ਼ਬਦਾਂ ਦੇ ਵਿੱਚ sarpanch ਭਾਈ ਸਾਰੇ ਅਸੀਂ ਨਿਖੇਧੀ ਕਰਦੇ ਹਾਂ ਇਹਦੀ। ਇਹਨੂੰ ਗਾਹਾਂ ਵਾਸਤੇ ਨੱਥ ਪਾਉਣ ਦੇ ਲਈ ਸਾਰੇ sarpanch ਭਰਾ ਸਾਡੇ ਇਕੱਠੇ ਹੋਏ ਹੈਗੇ। ਅਸੀਂ ਇੱਥੇ ਪ੍ਰਸ਼ਾਸਨ ਤੋਂ ਮੰਗ ਰੱਖਦੇ ਹਾਂ ਵੀ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ, ਤਾਂ ਕਿ ਅੱਗੇ ਵਾਸਤੇ ਕੋਈ ਸਾਡੇ sarpanch ਭਾਈਚਾਰੇ ਨੂੰ ਇਸ ਤਰ੍ਹਾਂ ਦੇ ਗਲਤ ਸ਼ਬਦ ਨਾ ਬੋਲੇ ਜੀ। ਸਾਡੇ sarpanch ਭਰਾਵਾਂ ਨੇ ਸਾਰਿਆਂ ਨੇ ਬਹਿ ਕੇ ਮੀਟਿੰਗ ਕਰੀ ਹੈਗੀ, ਇਹ ਜਿਹੜਾ ਚੈਨਲ ਤੋਂ ਉਹਦਾ ਗਾਣਾ ਡਿਲੀਟ ਕਰਿਆ ਜਾਵੇ। ਜੇਕਰ ਫੇਰ ਵੀ ਡੀਜਿਆਂ ਦੇ ਵਿੱਚ ਉਹ ਵੱਜਦਾ, ਕੋਈ ਅੱਜ ਕੱਲ੍ਹ ਸੇਵ ਕਰਕੇ ਰੱਖ ਲੂਗਾ ਹਰ ਕੋਈ, ਗਾਣਾ ਤਾਂ ਚੱਲ ਹੀ ਗਿਆ ਨਾ। ਉਦੋਂ ਬਾਅਦ ਜੇ ਕੋਈ ਉਹ ਵਿਆਹਾਂ ਸ਼ਾਦੀਆਂ ਦੇ ਵਿੱਚ ਵੱਜਦਾ, ਉਹ 'ਤੇ ਬਹੁਤ ਲੜਾਈਆਂ ਹੋਣਗੀਆਂ। ਉਹ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਡੀਜੇ ਵਾਲਿਆਂ 'ਤੇ ਵੀ ਸ਼ਰਤ ਰੱਖੀ ਜਾਵੇ ਵੀ ਜਿਹੜਾ ਇਹ ਗਾਣੇ ਨੂੰ ਚਾਲੂ ਕਰੂਗਾ ਵੀ ਉਹ 'ਤੇ ਕਾਨੂੰਨੀ ਕਾਰਵਾਈ ਕਰੀ ਜਾਊਗੀ।
ਮੁੱਖ ਮੰਤਰੀ ਭਗਵੰਤ ਮਾਨ ਦੀ ਫੇਕ ਵੀਡੀਓ ਵਾਇਰਲ ਕਰਨ ਵਾਲੇ ਜਗਮਨ ਸਮਰਾ ਦੇ ਖਿਲਾਫ ਫਰੀਦਕੋਟ ਦੀ ਅਦਾਲਤ ਨੇ ਕੀਤੇ ਗ੍ਰਿਫਤਾਰੀ ਦੇ ਵਾਰੰਟ ਜਾਰੀ। ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ 28 ਅਕਤੂਬਰ ਨੂੰ। ਮਰਹੂਮ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੀ ਯਾਦ ਦੇ ਵਿੱਚ ਜਲੰਧਰ ਵਿਖੇ ਬਣਿਆ ਇੱਕ ਪਾਰਕ, ਬੇਟੀ ਵੱਲੋਂ ਕੀਤਾ ਗਿਆ ਉਦਘਾਟਨ। ਬਾਬਾ ਬਕਾਲਾ ਵਿਖੇ ਇੱਕ ਸਕੂਟੀ ਨੂੰ ਛੋਟੇ ਹਾਥੀ ਵੱਲੋਂ ਮਾਰੀ ਗਈ ਟੱਕਰ, ਸਕੂਟੀ ਤੇ ਸਵਾਰ ਮਾਂ ਦੀ ਹੋਈ ਮੌਤ ਤੇ 11 ਸਾਲਾ ਧੀ ਹੋਈ ਗੰਭੀਰ ਜ਼ਖਮੀ। ਡਰਾਈਵਰ ਹੋਇਆ ਮੌਕੇ ਤੋਂ ਫਰਾਰ ਤੇ police ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਸ਼ੁਰੂ। ਸੁਲਤਾਨਪੁਰ ਲੋਧੀ ਵਿਖੇ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਇੱਕ ਪਾਠੀ ਸਿੰਘ ਦੇ ਨਾਲ ਵਾਪਰਿਆ ਦਰਦਨਾਕ ਹਾਦਸਾ। ਮੋਟਰਸਾਈਕਲ ਨੂੰ ਇੱਕ ਟਰੈਕਟਰ ਟਰਾਲੀ ਨੇ ਮਾਰੀ ਟੱਕਰ ਤੇ ਪਾਠੀ ਸਿੰਘ ਦੀ ਹੋਈ ਮੌਤ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।